ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਦਸਤਾਰ ਉੱਤੇ ਪਾਬੰਦੀ ਲਾ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਿਹਾ, ਜੋ ਕਿ ਸਿੱਧੇ ਤੌਰ ਤੇ ਸਿੱਖੀ ਉੱਤੇ, ਸਿੱਖਾਂ ਦੀ ਪਹਿਚਾਣ ਉੱਤੇ ਇੱਕ ਹਮਲਾ ਮੰਨਿਆ ਜਾ ਸਕਦਾ ਹੈ। ਸਰਕਾਰੀ ਫੈਸਲਾ ਹੈ ਕਿ ਸਰਕਾਰੀ ਕਰਮਚਾਰੀ ਧਾਰਮਿਕ ਚਿੰਨ੍ਹ ਨਹੀਂ ਪਾ ਸਕਣਗੇ। ਔਨ ਡਿਊਟੀ ਜਦੋਂ ਹੋਣਗੇ ਤਾਂ ਕੋਈ ਵੀ ਧਾਰਮਿਕ ਚਿੰਨ੍ਹ ਨਹੀਂ ਪਾ ਸਕਣਗੇ। ਹਾਲਾਂਕਿ ਇਹ ਸਾਰੇ ਧਰਮਾਂ ਵਾਸਤੇ ਹੈ, ਸਾਰੇ ਲੋਕਾਂ ਵਾਸਤੇ ਫੈਸਲਾ ਐਲਾਨਿਆ ਗਿਆ, ਪਰ ਇਸ ਦੀ ਖਾਸ ਮਾਰ, ਖਾਸ ਨੁਕਸਾਨ ਸਿੱਖਾਂ ਨੂੰ ਹੋਣ ਵਾਲਾ ਹੈ, ਕਿਉਂਕਿ ਸਿੱਖਾਂ ਦਾ ਇੱਕ ਧਾਰਮਿਕ ਚਿੰਨ੍ਹ, ਜੋ ਕਿ ਲੋਕਾਂ ਵਾਸਤੇ ਸਿਰਫ ਇੱਕ ਧਾਰਮਿਕ ਚਿੰਨ੍ਹ ਹੋ ਸਕਦਾ ਹੈ, ਦਸਤਾਰ, ਉਹ ਪੂਰੀ ਦੀ ਪੂਰੀ ਪਹਿਚਾਣ ਹੈ, ਜਿਸ ਨੂੰ ਲੈ ਕੇ ਹੁਣ ਵੱਡਾ ਵਿਵਾਦ ਖੜ੍ਹਾ ਹੋ ਰਿਹਾ। ਇਹ ਫੈਸਲਾ ਕੀਤਾ ਗਿਆ ਹੈ ਕੈਨੇਡਾ ਸਰਕਾਰ ਵੱਲੋਂ। ਕੈਨੇਡਾ ਦੀ ਕਿਊਬੈਕ ਸੂਬੇ ਦੀ ਸਰਕਾਰ ਨੇ ਇਹ ਫੈਸਲਾ ਲਿਆ, ਬਿੱਲ 21, ਬਿੱਲ 21 ਪੇਸ਼ ਕੀਤਾ, ਜਿਸ ਦੇ ਤਹਿਤ ਇਹ ਐਲਾਨਿਆ ਗਿਆ ਕਿ ਕੋਈ ਵੀ ਜਿਹੜੇ ਸਰਕਾਰੀ ਕਰਮਚਾਰੀ ਹੋਣਗੇ, ਡਿਊਟੀ ਤੇ ਹੋਣਗੇ ਜਦੋਂ, ਤਾਂ ਔਨ ਡਿਊਟੀ ਹੁੰਦਿਆਂ ਉਹ ਧਾਰਮਿਕ ਚਿੰਨ੍ਹ ਨਹੀਂ ਪਾ ਪਾਉਣਗੇ, ਇਸ ਉੱਤੇ ਪਾਬੰਦੀ ਲਾਈ ਜਾਏਗੀ। ਤਾਂ ਇਸ ਨੂੰ ਲੈ ਕੇ ਹੁਣ ਵਿਵਾਦ ਹੋ ਰਿਹਾ ਹੈ। ਇਸ ਦੀ ਚਪੇਟ ਦੇ ਵਿੱਚ ਕਿਹੜੇ-ਕਿਹੜੇ ਕਰਮਚਾਰੀ ਆਉਣਗੇ, ਤੁਹਾਨੂੰ ਦੱਸ ਦਿੰਦੇ ਹਾਂ, ਜਿਵੇਂ ਕਿ ਟੀਚਰ ਹੋ ਗਏ, ਜੋ ਸਰਕਾਰੀ ਟੀਚਰ ਹੋਣਗੇ, ਜਾਂ ਪੁਲਿਸ ਹੋ ਗਈ। ਇਸ ਤੋਂ ਇਲਾਵਾ ਜਿੰਨੇ ਵੀ ਕਰਮਚਾਰੀ ਹੋਣਗੇ ਵੱਖ-ਵੱਖ ਮਹਿਕਮਿਆਂ ਦੇ, ਉਹ ਸਰਕਾਰੀ ਚਿੰਨ੍ਹ ਨਹੀਂ ਪਾ ਪਾਉਣਗੇ। ਕੀ ਇਸ ਦਾ ਮਤਲਬ ਸਿੱਧੇ ਤੌਰ ਤੇ ਇਹ ਹੈ ਕਿ ਸਿੱਖਾਂ ਨੂੰ ਫਿਰ ਦਸਤਾਰ ਪਾਉਣ ਦੀ ਵੀ ਆਜ਼ਾਦੀ ਨਹੀਂ ਰਹੇਗੀ ਕੈਨੇਡਾ ਦੇ ਕਿਊਬੈਕ ਦੇ ਵਿੱਚ? ਤੇ ਜੇ ਅਜਿਹਾ ਹੁੰਦਾ ਹੈ, ਤਾਂ ਫਿਰ ਇਹ ਤਾਂ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਸਿੱਖ ਜਥੇਬੰਦੀਆਂ ਨੇ ਇਹ ਐਲਾਨਿਆ ਤੇ ਨਾਲ ਕਿਹਾ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਇਹ ਸੰਵਿਧਾਨ ਦੇ ਉਲਟ ਤੇ ਨਾਲ ਹੀ ਧਰਮ ਪੱਖਪਾਤੀ ਹੈ। ਜਿੱਥੇ ਧਰਮ ਦੀ ਆਜ਼ਾਦੀ ਨੂੰ ਸੱਟ ਲਾਉਂਦਾ ਹੈ, ਉੱਥੇ ਹੀ ਸਿੱਖੀ ਪਹਿਚਾਣ ਨੂੰ ਇਸ ਦੇ ਨਾਲ ਵੱਡੀ ਮਾਰ ਪਏਗੀ ਤੇ ਇਹ ਕਦੇ ਵੀ ਗਵਾਰਾ ਨਹੀਂ। ਬਿੱਲ 21 ਕੈਨੇਡਾ ਦੇ ਕਿਊਬੈਕ ਸੂਬੇ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਦਾ ਫਰਮਾਨ ਇਹ ਹੈ ਕਿ ਕੋਈ ਵੀ ਸਰਕਾਰੀ ਕਰਮਚਾਰੀ, ਟੀਚਰ, ਪੁਲਿਸ ਪ੍ਰਸ਼ਾਸਨ ਦਾ ਕੋਈ ਕਰਮਚਾਰੀ ਜਾਂ ਹੋਰ ਜਿੰਨੇ ਵੀ ਸਰਕਾਰੀ ਅਦਾਰੇ ਹੋਣਗੇ, ਉਹ ਧਾਰਮਿਕ ਚਿੰਨ੍ਹ ਨਹੀਂ ਪਾ ਪਾਉਣਗੇ। ਤੇ ਧਾਰਮਿਕ ਚਿੰਨ੍ਹਾਂ ਦੇ ਵਿੱਚ ਤਾਂ ਫਿਰ ਸਿੱਖਾਂ ਦਾ ਕਿਰਪਾਨ, ਕੜਾ ਤੇ ਦਸਤਾਰ ਵੀ ਆਏਗੀ, ਜਿਸ ਨੂੰ ਲੈ ਕੇ ਹੁਣ ਇਹ ਸਾਰਾ ਵਿਵਾਦ ਹੁੰਦਾ ਨਜ਼ਰ ਆਇਆ ਤੇ ਵਿਰੋਧ ਵੀ ਸ਼ੁਰੂ ਹੋ ਚੁੱਕਿਆ। ਜਿਵੇਂ ਹੀ ਬਿੱਲ 21 ਪੇਸ਼ ਹੋਇਆ, ਉਸ ਦੀ ਗੱਲ ਸਾਹਮਣੇ ਆਈ ਹੈ, ਤਾਂ ਉਸ ਤੋਂ ਬਾਅਦ ਹੀ ਸਿੱਖ ਜਥੇਬੰਦੀਆਂ ਨੇ ਇਸ ਦਾ ਵਿਰੋਧ ਕਰਨਾ ਵੀ ਸ਼ੁਰੂ ਕਰ ਦਿੱਤਾ ਤੇ ਸਿੱਖ ਬੁਲਾਰੇ ਤੇ ਜਿਹੜੇ ਲੋਕ ਨੇ, ਬੁੱਧੀਜੀਵੀ ਨੇ, ਉਹ ਵੀ ਇਸ ਉੱਤੇ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧ ਵੱਡਾ ਹੋ ਸਕਦਾ ਹੈ। ਕੀ ਕੈਨੇਡਾ ਸਰਕਾਰ ਇਸ ਬਿੱਲ ਨੂੰ ਵਾਪਸ ਲਏਗੀ, ਮੁੜ ਵਿਚਾਰੇਗੀ ਜਾਂ ਇਸ ਦੇ ਵਿੱਚ ਕੋਈ ਤਬਦੀਲੀ ਹੋਏਗੀ, ਇਹ ਦੇਖਣਾ ਹੋਏਗਾ। ਪਰ ਦੁਨੀਆ ਭਰ ਦੇ ਵਿੱਚ ਸਿੱਖਾਂ ਨੇ ਦਸਤਾਰ ਪਾਉਣ ਦਾ, ਕਿਰਪਾਨ ਪਾਉਣ ਦਾ ਅਧਿਕਾਰ ਲਿਆ।
ਤੇ ਇਸ ਵਾਸਤੇ ਬਹੁਤ ਕੁਰਬਾਨੀਆਂ ਵੀ ਹੋਈਆਂ। ਜੇ ਗੱਲ ਕਰੀਏ US ਦੀ ਵੀ ਤੇ ਜਾਂ ਕੈਨੇਡਾ ਦੀ ਵੀ, ਤਾਂ ਉੱਥੋਂ ਦੀ ਆਰਮੀ ਦੇ ਵਿੱਚ ਵੀ ਸਿੱਖ ਦਸਤਾਰ ਪਾ ਕੇ ਜਾਂਦੇ ਨੇ। ਡਿਫੈਂਸ ਫੋਰਸਸ ਦੇ ਵਿੱਚ ਵੀ ਇੱਥੋਂ ਤੱਕ ਕਿ ਇਹਤਿਆਤ ਹੈ, ਸਿੱਖਾਂ ਨੂੰ ਅਲਾਊਡ ਹੈ ਕਿ ਉਹ ਕਿਰਪਾਨ ਤੇ ਆਪਣੀ ਦਸਤਾਰ ਪਾ ਕੇ ਜਾਂਦੇ ਨੇ, ਕਿਉਂਕਿ ਇਹ ਉਹਨਾਂ ਦੀ ਪਹਿਚਾਣ ਹੈ। ਤਾਂ ਫਿਰ ਅਜਿਹਾ ਬਿੱਲ ਜ਼ਾਹਰ ਤੌਰ ਤੇ ਚਰਚਾਵਾਂ ਛੇੜੇਗਾ, ਵਿਵਾਦ ਖੜਾ ਕਰੇਗਾ ਤੇ ਵਿਰੋਧ ਦਾ ਸਾਹਮਣਾ ਵੀ ਅਜਿਹੇ ਬਿੱਲ ਨੂੰ ਕਰਨਾ ਪਏਗਾ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ ਦੁਨੀਆ ਭਰ ਦੇ ਵਿੱਚ ਸ਼ਾਇਦ ਪਹਿਲੀ ਵਾਰ ਇੱਕ ਵਾਰ ਅੱਜ ਦੇ ਆਧੁਨਿਕ ਦੌਰ ਦੇ ਵਿੱਚ ਸਿੱਖਾਂ ਦੀ ਦਸਤਾਰ ਉੱਤੇ ਪਾਬੰਦੀ ਲਾਉਣ ਵਾਲਾ ਫੈਸਲਾ ਲਿਆ ਗਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਦਸਤਾਰ ਉੱਤੇ ਪਾਬੰਦੀ ਲਾ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਿਹਾ, ਜੋ ਕਿ ਸਿੱਧੇ ਤੌਰ ਤੇ ਸਿੱਖੀ ਉੱਤੇ, ਸਿੱਖਾਂ ਦੀ ਪਹਿਚਾਣ ਉੱਤੇ ਇੱਕ ਹਮਲਾ ਮੰਨਿਆ ਜਾ ਸਕਦਾ ਹੈ। ਸਰਕਾਰੀ ਫੈਸਲਾ ਹੈ ਕਿ ਸਰਕਾਰੀ ਕਰਮਚਾਰੀ ਧਾਰਮਿਕ ਚਿੰਨ੍ਹ ਨਹੀਂ ਪਾ ਸਕਣਗੇ। ਔਨ ਡਿਊਟੀ ਜਦੋਂ ਹੋਣਗੇ ਤਾਂ ਕੋਈ ਵੀ ਧਾਰਮਿਕ ਚਿੰਨ੍ਹ ਨਹੀਂ ਪਾ ਸਕਣਗੇ। ਹਾਲਾਂਕਿ ਇਹ ਸਾਰੇ ਧਰਮਾਂ ਵਾਸਤੇ ਹੈ, ਸਾਰੇ ਲੋਕਾਂ ਵਾਸਤੇ ਫੈਸਲਾ ਐਲਾਨਿਆ ਗਿਆ, ਪਰ ਇਸ ਦੀ ਖਾਸ ਮਾਰ, ਖਾਸ ਨੁਕਸਾਨ ਸਿੱਖਾਂ ਨੂੰ ਹੋਣ ਵਾਲਾ ਹੈ, ਕਿਉਂਕਿ ਸਿੱਖਾਂ ਦਾ ਇੱਕ ਧਾਰਮਿਕ ਚਿੰਨ੍ਹ, ਜੋ ਕਿ ਲੋਕਾਂ ਵਾਸਤੇ ਸਿਰਫ ਇੱਕ ਧਾਰਮਿਕ ਚਿੰਨ੍ਹ ਹੋ ਸਕਦਾ ਹੈ, ਦਸਤਾਰ, ਉਹ ਪੂਰੀ ਦੀ ਪੂਰੀ ਪਹਿਚਾਣ ਹੈ, ਜਿਸ ਨੂੰ ਲੈ ਕੇ ਹੁਣ ਵੱਡਾ ਵਿਵਾਦ ਖੜਾ ਹੋ ਰਿਹਾ। ਇਹ ਫੈਸਲਾ ਕੀਤਾ ਗਿਆ ਹੈ ਕੈਨੇਡਾ ਸਰਕਾਰ ਵੱਲੋਂ। ਕੈਨੇਡਾ ਦੀ ਕਿਊਬੈਕ ਸੂਬੇ ਦੀ ਸਰਕਾਰ ਨੇ ਇਹ ਫੈਸਲਾ ਲਿਆ, ਬਿੱਲ 21, ਬਿੱਲ 21 ਪੇਸ਼ ਕੀਤਾ, ਜਿਸ ਦੇ ਤਹਿਤ ਇਹ ਐਲਾਨਿਆ ਗਿਆ ਕਿ ਕੋਈ ਵੀ ਜਿਹੜੇ ਸਰਕਾਰੀ ਕਰਮਚਾਰੀ ਹੋਣਗੇ, ਡਿਊਟੀ ਤੇ ਹੋਣਗੇ ਜਦੋਂ, ਤਾਂ ਔਨ ਡਿਊਟੀ ਹੁੰਦਿਆਂ ਉਹ ਧਾਰਮਿਕ ਚਿੰਨ੍ਹ ਨਹੀਂ ਪਾ ਪਾਉਣਗੇ, ਇਸ ਉੱਤੇ ਪਾਬੰਦੀ ਲਾਈ ਜਾਏਗੀ। ਤਾਂ ਇਸ ਨੂੰ ਲੈ ਕੇ ਹੁਣ ਵਿਵਾਦ ਹੋ ਰਿਹਾ ਹੈ। ਇਸ ਦੀ ਚਪੇਟ ਦੇ ਵਿੱਚ ਕਿਹੜੇ-ਕਿਹੜੇ ਕਰਮਚਾਰੀ ਆਉਣਗੇ, ਤੁਹਾਨੂੰ ਦੱਸ ਦਿੰਦੇ ਹਾਂ, ਜਿਵੇਂ ਕਿ ਟੀਚਰ ਹੋ ਗਏ, ਜੋ ਸਰਕਾਰੀ ਟੀਚਰ ਹੋਣਗੇ, ਜਾਂ ਪੁਲਿਸ ਹੋ ਗਈ। ਇਸ ਤੋਂ ਇਲਾਵਾ ਜਿੰਨੇ ਵੀ ਕਰਮਚਾਰੀ ਹੋਣਗੇ ਵੱਖ-ਵੱਖ ਮਹਿਕਮਿਆਂ ਦੇ, ਉਹ ਸਰਕਾਰੀ ਚਿੰਨ੍ਹ ਨਹੀਂ ਪਾ ਪਾਉਣਗੇ। ਕੀ ਇਸ ਦਾ ਮਤਲਬ ਸਿੱਧੇ ਤੌਰ ਤੇ ਹੈ ਕਿ ਸਿੱਖਾਂ ਨੂੰ ਫਿਰ ਦਸਤਾਰ ਪਾਉਣ ਦੀ ਵੀ ਆਜ਼ਾਦੀ ਨਹੀਂ ਰਹੇਗੀ ਕੈਨੇਡਾ ਦੇ ਕਿਊਬੈਕ ਦੇ ਵਿੱਚ? ਤੇ ਜੇ ਅਜਿਹਾ ਹੁੰਦਾ ਤਾਂ ਫਿਰ ਇਹ ਤਾਂ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਸਿੱਖ ਜਥੇਬੰਦੀਆਂ ਨੇ ਇਹ ਐਲਾਨਿਆ ਤੇ ਨਾਲ ਕਿਹਾ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਇਹ ਸੰਵਿਧਾਨ ਦੇ ਉਲਟ ਤੇ ਨਾਲ ਹੀ ਧਰਮ ਪੱਖਪਾਤੀ ਹੈ। ਜਿੱਥੇ ਧਰਮ ਦੀ ਆਜ਼ਾਦੀ ਨੂੰ ਸੱਟ ਲਾਉਂਦਾ ਹੈ, ਉੱਥੇ ਹੀ ਸਿੱਖੀ ਪਹਿਚਾਣ ਨੂੰ ਇਸ ਦੇ ਨਾਲ ਵੱਡੀ ਮਾਰ ਪਏਗੀ ਤੇ ਇਹ ਕਦੇ ਵੀ ਗਵਾਰਾ ਨਹੀਂ। ਬਿੱਲ 21 ਕੈਨੇਡਾ ਦੇ ਕਿਊਬੈਕ ਸੂਬੇ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਦਾ ਫਰਮਾਨ ਇਹ ਹੈ ਕਿ ਕੋਈ ਵੀ ਸਰਕਾਰੀ ਕਰਮਚਾਰੀ, ਟੀਚਰ, ਪੁਲਿਸ ਪ੍ਰਸ਼ਾਸਨ ਦਾ ਕੋਈ ਕਰਮਚਾਰੀ ਜਾਂ ਹੋਰ ਜਿੰਨੇ ਵੀ ਸਰਕਾਰੀ ਅਦਾਰੇ ਹੋਣਗੇ, ਉਹ ਧਾਰਮਿਕ ਚਿੰਨ੍ਹ ਨਹੀਂ ਪਾ ਪਾਉਣਗੇ। ਤੇ ਧਾਰਮਿਕ ਚਿੰਨ੍ਹਾਂ ਦੇ ਵਿੱਚ ਤਾਂ ਫਿਰ ਸਿੱਖਾਂ ਦਾ ਕਿਰਪਾਨ, ਕੜਾ ਤੇ ਦਸਤਾਰ ਵੀ ਆਏਗੀ, ਜਿਸ ਨੂੰ ਲੈ ਕੇ ਹੁਣ ਇਹ ਸਾਰਾ ਵਿਵਾਦ ਹੁੰਦਾ ਨਜ਼ਰ ਆਇਆ ਤੇ ਵਿਰੋਧ ਵੀ ਸ਼ੁਰੂ ਹੋ ਚੁੱਕਿਆ। ਜਿਵੇਂ ਹੀ ਬਿੱਲ 21 ਪੇਸ਼ ਹੋਇਆ, ਉਸ ਦੀ ਗੱਲ ਸਾਹਮਣੇ ਆਈ ਹੈ, ਤਾਂ ਉਸ ਤੋਂ ਬਾਅਦ ਹੀ ਸਿੱਖ ਜਥੇਬੰਦੀਆਂ ਨੇ ਇਸ ਦਾ ਵਿਰੋਧ ਕਰਨਾ ਵੀ ਸ਼ੁਰੂ ਕਰ ਦਿੱਤਾ ਤੇ ਸਿੱਖ ਬੁਲਾਰੇ ਤੇ ਜਿਹੜੇ ਲੋਕ ਨੇ, ਬੁੱਧੀਜੀਵੀ ਨੇ, ਉਹ ਵੀ ਇਸ ਉੱਤੇ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧ ਵੱਡਾ ਹੋ ਸਕਦਾ ਹੈ। ਕੀ ਕੈਨੇਡਾ ਸਰਕਾਰ ਇਸ ਬਿੱਲ ਨੂੰ ਵਾਪਸ ਲਏਗੀ, ਮੁੜ ਵਿਚਾਰੇਗੀ ਜਾਂ ਇਸ ਦੇ ਵਿੱਚ ਕੋਈ ਤਬਦੀਲੀ ਹੋਏਗੀ, ਇਹ ਦੇਖਣਾ ਹੋਏਗਾ। ਪਰ ਦੁਨੀਆ ਭਰ ਦੇ ਵਿੱਚ ਸਿੱਖਾਂ ਨੇ ਦਸਤਾਰ ਪਾਉਣ ਦਾ, ਕਿਰਪਾਨ ਪਾਉਣ ਦਾ ਅਧਿਕਾਰ ਲਿਆ ਤੇ ਇਸ ਵਾਸਤੇ ਬਹੁਤ ਕੁਰਬਾਨੀਆਂ ਵੀ ਹੋਈਆਂ। ਜੇ ਗੱਲ ਕਰੀਏ ਯੂਐਸ ਦੀ ਵੀ ਤੇ ਜਾਂ ਕੈਨੇਡਾ ਦੀ ਵੀ, ਤਾਂ ਉੱਥੋਂ ਦੀ ਆਰਮੀ ਦੇ ਵਿੱਚ ਵੀ ਸਿੱਖ ਦਸਤਾਰ ਪਾ ਕੇ ਜਾਂਦੇ ਨੇ। ਡਿਫੈਂਸ ਫੋਰਸਸ ਦੇ ਵਿੱਚ ਵੀ ਇੱਥੋਂ ਤੱਕ ਕਿ ਇਹਤਿਆਤ ਹੈ, ਸਿੱਖਾਂ ਨੂੰ ਅਲਾਊਡ ਹੈ ਕਿ ਉਹ ਕਿਰਪਾਨ ਤੇ ਆਪਣੀ ਦਸਤਾਰ ਪਾ ਕੇ ਜਾਂਦੇ ਨੇ, ਕਿਉਂਕਿ ਇਹ ਉਹਨਾਂ ਦੀ ਪਹਿਚਾਣ ਹੈ। ਤਾਂ ਫਿਰ ਅਜਿਹਾ ਬਿੱਲ ਜ਼ਾਹਰ ਤੌਰ ਤੇ ਚਰਚਾਵਾਂ ਛੇੜੇਗਾ, ਵਿਵਾਦ ਖੜਾ ਕਰੇਗਾ ਤੇ ਵਿਰੋਧ ਦਾ ਸਾਹਮਣਾ ਵੀ ਅਜਿਹੇ ਬਿੱਲ ਨੂੰ ਕਰਨਾ ਪਏਗਾ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ ਦੁਨੀਆ ਭਰ ਦੇ ਵਿੱਚ ਸ਼ਾਇਦ ਪਹਿਲੀ ਵਾਰ ਇੱਕ ਵਾਰ ਅੱਜ ਦੇ ਆਧੁਨਿਕ ਦੌਰ ਦੇ ਵਿੱਚ ਸਿੱਖਾਂ ਦੀ ਦਸਤਾਰ ਉੱਤੇ ਪਾਬੰਦੀ ਲਾਉਣ ਵਾਲਾ ਫੈਸਲਾ ਲਿਆ ਗਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਦਸਤਾਰ ਉੱਤੇ ਪਾਬੰਦੀ ਲਾ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਿਹਾ, ਜੋ ਕਿ ਸਿੱਧੇ ਤੌਰ ਤੇ ਸਿੱਖੀ ਉੱਤੇ, ਸਿੱਖਾਂ ਦੀ ਪਹਿਚਾਣ ਉੱਤੇ ਇੱਕ ਹਮਲਾ ਮੰਨਿਆ ਜਾ ਸਕਦਾ ਹੈ। ਸਰਕਾਰੀ ਫੈਸਲਾ ਹੈ ਕਿ ਸਰਕਾਰੀ ਕਰਮਚਾਰੀ ਧਾਰਮਿਕ ਚਿੰਨ੍ਹ ਨਹੀਂ ਪਾ ਸਕਣਗੇ। ਔਨ ਡਿਊਟੀ ਜਦੋਂ ਹੋਣਗੇ ਤਾਂ ਕੋਈ ਵੀ ਧਾਰਮਿਕ ਚਿੰਨ੍ਹ ਨਹੀਂ ਪਾ ਸਕਣਗੇ। ਹਾਲਾਂਕਿ ਇਹ ਸਾਰੇ ਧਰਮਾਂ ਵਾਸਤੇ ਹੈ, ਸਾਰੇ ਲੋਕਾਂ ਵਾਸਤੇ ਫੈਸਲਾ ਐਲਾਨਿਆ ਗਿਆ, ਪਰ ਇਸ ਦੀ ਖਾਸ ਮਾਰ, ਖਾਸ ਨੁਕਸਾਨ ਸਿੱਖਾਂ ਨੂੰ ਹੋਣ ਵਾਲਾ ਹੈ, ਕਿਉਂਕਿ ਸਿੱਖਾਂ ਦਾ ਇੱਕ ਧਾਰਮਿਕ ਚਿੰਨ੍ਹ, ਜੋ ਕਿ ਲੋਕਾਂ ਵਾਸਤੇ ਸਿਰਫ ਇੱਕ ਧਾਰਮਿਕ ਚਿੰਨ੍ਹ ਹੋ ਸਕਦਾ ਹੈ, ਦਸਤਾਰ, ਉਹ ਪੂਰੀ ਦੀ ਪੂਰੀ ਪਹਿਚਾਣ ਹੈ, ਜਿਸ ਨੂੰ ਲੈ ਕੇ ਹੁਣ ਵੱਡਾ ਵਿਵਾਦ ਖੜਾ ਹੋ ਰਿਹਾ। ਇਹ ਫੈਸਲਾ ਕੀਤਾ ਗਿਆ ਹੈ ਕੈਨੇਡਾ ਸਰਕਾਰ ਵੱਲੋਂ। ਕੈਨੇਡਾ ਦੀ ਕਿਊਬੈਕ ਸੂਬੇ ਦੀ ਸਰਕਾਰ ਨੇ ਇਹ ਫੈਸਲਾ ਲਿਆ, ਬਿੱਲ 21, ਬਿੱਲ 21 ਪੇਸ਼ ਕੀਤਾ, ਜਿਸ ਦੇ ਤਹਿਤ ਇਹ ਐਲਾਨਿਆ ਗਿਆ ਕਿ ਕੋਈ ਵੀ ਜਿਹੜੇ ਸਰਕਾਰੀ ਕਰਮਚਾਰੀ ਹੋਣਗੇ, ਡਿਊਟੀ ਤੇ ਹੋਣਗੇ ਜਦੋਂ, ਤਾਂ ਔਨ ਡਿਊਟੀ ਹੁੰਦਿਆਂ ਉਹ ਧਾਰਮਿਕ ਚਿੰਨ੍ਹ ਨਹੀਂ ਪਾ ਪਾਉਣਗੇ, ਇਸ ਉੱਤੇ ਪਾਬੰਦੀ ਲਾਈ ਜਾਏਗੀ। ਤਾਂ ਇਸ ਨੂੰ ਲੈ ਕੇ ਹੁਣ ਵਿਵਾਦ ਹੋ ਰਿਹਾ ਹੈ। ਇਸ ਦੀ ਚਪੇਟ ਦੇ ਵਿੱਚ ਕਿਹੜੇ-ਕਿਹੜੇ ਕਰਮਚਾਰੀ ਆਉਣਗੇ, ਤੁਹਾਨੂੰ ਦੱਸ ਦਿੰਦੇ ਹਾਂ, ਜਿਵੇਂ ਕਿ ਟੀਚਰ ਹੋ ਗਏ, ਜੋ ਸਰਕਾਰੀ ਟੀਚਰ ਹੋਣਗੇ, ਜਾਂ ਪੁਲਿਸ ਹੋ ਗਈ। ਇਸ ਤੋਂ ਇਲਾਵਾ ਜਿੰਨੇ ਵੀ ਕਰਮਚਾਰੀ ਹੋਣਗੇ ਵੱਖ-ਵੱਖ ਮਹਿਕਮਿਆਂ ਦੇ, ਉਹ ਸਰਕਾਰੀ ਚਿੰਨ੍ਹ ਨਹੀਂ ਪਾ ਪਾਉਣਗੇ। ਕੀ ਇਸ ਦਾ ਮਤਲਬ ਸਿੱਧੇ ਤੌਰ ਤੇ ਹੈ ਕਿ ਸਿੱਖਾਂ ਨੂੰ ਫਿਰ ਦਸਤਾਰ ਪਾਉਣ ਦੀ ਵੀ ਆਜ਼ਾਦੀ ਨਹੀਂ ਰਹੇਗੀ ਕੈਨੇਡਾ ਦੇ ਕਿਊਬੈਕ ਦੇ ਵਿੱਚ? ਤੇ ਜੇ ਅਜਿਹਾ ਹੁੰਦਾ ਤਾਂ ਫਿਰ ਇਹ ਤਾਂ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਸਿੱਖ ਜਥੇਬੰਦੀਆਂ ਨੇ ਇਹ ਐਲਾਨਿਆ ਤੇ ਨਾਲ ਕਿਹਾ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਇਹ ਸੰਵਿਧਾਨ ਦੇ ਉਲਟ ਤੇ ਨਾਲ ਹੀ ਧਰਮ ਪੱਖਪਾਤੀ ਹੈ। ਜਿੱਥੇ ਧਰਮ ਦੀ ਆਜ਼ਾਦੀ ਨੂੰ ਸੱਟ ਲਾਉਂਦਾ ਹੈ, ਉੱਥੇ ਹੀ ਸਿੱਖੀ ਪਹਿਚਾਣ ਨੂੰ ਇਸ ਦੇ ਨਾਲ ਵੱਡੀ ਮਾਰ ਪਏਗੀ ਤੇ ਇਹ ਕਦੇ ਵੀ ਗਵਾਰਾ ਨਹੀਂ। ਬਿੱਲ 21 ਕੈਨੇਡਾ ਦੇ ਕਿਊਬੈਕ ਸੂਬੇ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਦਾ ਫਰਮਾਨ ਇਹ ਹੈ ਕਿ ਕੋਈ ਵੀ ਸਰਕਾਰੀ ਕਰਮਚਾਰੀ, ਟੀਚਰ, ਪੁਲਿਸ ਪ੍ਰਸ਼ਾਸਨ ਦਾ ਕੋਈ ਕਰਮਚਾਰੀ ਜਾਂ ਹੋਰ ਜਿੰਨੇ ਵੀ ਸਰਕਾਰੀ ਅਦਾਰੇ ਹੋਣਗੇ, ਉਹ ਧਾਰਮਿਕ ਚਿੰਨ੍ਹ ਨਹੀਂ ਪਾ ਪਾਉਣਗੇ। ਤੇ ਧਾਰਮਿਕ ਚਿੰਨ੍ਹਾਂ ਦੇ ਵਿੱਚ ਤਾਂ ਫਿਰ ਸਿੱਖਾਂ ਦਾ ਕਿਰਪਾਨ, ਕੜਾ ਤੇ ਦਸਤਾਰ ਵੀ ਆਏਗੀ।
ਜਿਸ ਨੂੰ ਲੈ ਕੇ ਹੁਣ ਇਹ ਸਾਰਾ ਵਿਵਾਦ ਹੁੰਦਾ ਨਜ਼ਰ ਆਇਆ ਤੇ ਵਿਰੋਧ ਵੀ ਸ਼ੁਰੂ ਹੋ ਚੁੱਕਿਆ। ਜਿਵੇਂ ਹੀ ਬਿੱਲ 21 ਪੇਸ਼ ਹੋਇਆ, ਉਸ ਦੀ ਗੱਲ ਸਾਹਮਣੇ ਆਈ ਹੈ, ਤਾਂ ਉਸ ਤੋਂ ਬਾਅਦ ਹੀ ਸਿੱਖ ਜਥੇਬੰਦੀਆਂ ਨੇ ਇਸ ਦਾ ਵਿਰੋਧ ਕਰਨਾ ਵੀ ਸ਼ੁਰੂ ਕਰ ਦਿੱਤਾ ਤੇ ਸਿੱਖ ਬੁਲਾਰੇ ਤੇ ਜਿਹੜੇ ਲੋਕ ਨੇ, ਬੁੱਧੀਜੀਵੀ ਨੇ, ਉਹ ਵੀ ਇਸ ਉੱਤੇ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧ ਵੱਡਾ ਹੋ ਸਕਦਾ ਹੈ। ਕੀ ਕੈਨੇਡਾ ਸਰਕਾਰ ਇਸ ਬਿੱਲ ਨੂੰ ਵਾਪਸ ਲਏਗੀ, ਮੁੜ ਵਿਚਾਰੇਗੀ ਜਾਂ ਇਸ ਦੇ ਵਿੱਚ ਕੋਈ ਤਬਦੀਲੀ ਹੋਏਗੀ, ਇਹ ਦੇਖਣਾ ਹੋਏਗਾ। ਪਰ ਦੁਨੀਆ ਭਰ ਦੇ ਵਿੱਚ ਸਿੱਖਾਂ ਨੇ ਦਸਤਾਰ ਪਾਉਣ ਦਾ, ਕਿਰਪਾਨ ਪਾਉਣ ਦਾ ਅਧਿਕਾਰ ਲਿਆ ਤੇ ਇਸ ਵਾਸਤੇ ਬਹੁਤ ਕੁਰਬਾਨੀਆਂ ਵੀ ਹੋਈਆਂ। ਜੇ ਗੱਲ ਕਰੀਏ ਯੂਐਸ ਦੀ ਵੀ ਤੇ ਜਾਂ ਕੈਨੇਡਾ ਦੀ ਵੀ, ਤਾਂ ਉੱਥੋਂ ਦੀ ਆਰਮੀ ਦੇ ਵਿੱਚ ਵੀ ਸਿੱਖ ਦਸਤਾਰ ਪਾ ਕੇ ਜਾਂਦੇ ਨੇ। ਡਿਫੈਂਸ ਫੋਰਸਸ ਦੇ ਵਿੱਚ ਵੀ ਇੱਥੋਂ ਤੱਕ ਕਿ ਇਹਤਿਆਤ ਹੈ, ਸਿੱਖਾਂ ਨੂੰ ਅਲਾਊਡ ਹੈ ਕਿ ਉਹ ਕਿਰਪਾਨ ਤੇ ਆਪਣੀ ਦਸਤਾਰ ਪਾ ਕੇ ਜਾਂਦੇ ਨੇ, ਕਿਉਂਕਿ ਇਹ ਉਹਨਾਂ ਦੀ ਪਹਿਚਾਣ ਹੈ। ਤਾਂ ਫਿਰ ਅਜਿਹਾ ਬਿੱਲ ਜ਼ਾਹਰ ਤੌਰ ਤੇ ਚਰਚਾਵਾਂ ਛੇੜੇਗਾ, ਵਿਵਾਦ ਖੜਾ ਕਰੇਗਾ ਤੇ ਵਿਰੋਧ ਦਾ ਸਾਹਮਣਾ ਵੀ ਅਜਿਹੇ ਬਿੱਲ ਨੂੰ ਕਰਨਾ ਪਏਗਾ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ ਦੁਨੀਆ ਭਰ ਦੇ ਵਿੱਚ ਸ਼ਾਇਦ ਪਹਿਲੀ ਵਾਰ ਇੱਕ ਵਾਰ ਅੱਜ ਦੇ ਆਧੁਨਿਕ ਦੌਰ ਦੇ ਵਿੱਚ ਸਿੱਖਾਂ ਦੀ ਦਸਤਾਰ ਉੱਤੇ ਪਾਬੰਦੀ ਲਾਉਣ ਵਾਲਾ ਫੈਸਲਾ ਲਿਆ ਗਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਦਸਤਾਰ ਉੱਤੇ ਪਾਬੰਦੀ ਲਾ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਿਹਾ, ਜੋ ਕਿ ਸਿੱਧੇ ਤੌਰ ਤੇ ਸਿੱਖੀ ਉੱਤੇ, ਸਿੱਖਾਂ ਦੀ ਪਹਿਚਾਣ ਉੱਤੇ ਇੱਕ ਹਮਲਾ ਮੰਨਿਆ ਜਾ ਸਕਦਾ ਹੈ। ਸਰਕਾਰੀ ਫੈਸਲਾ ਹੈ ਕਿ ਸਰਕਾਰੀ ਕਰਮਚਾਰੀ ਧਾਰਮਿਕ ਚਿੰਨ੍ਹ ਨਹੀਂ ਪਾ ਸਕਣਗੇ। ਔਨ ਡਿਊਟੀ ਜਦੋਂ ਹੋਣਗੇ ਤਾਂ ਕੋਈ ਵੀ ਧਾਰਮਿਕ ਚਿੰਨ੍ਹ ਨਹੀਂ ਪਾ ਸਕਣਗੇ। ਹਾਲਾਂਕਿ ਇਹ ਸਾਰੇ ਧਰਮਾਂ ਵਾਸਤੇ ਹੈ, ਸਾਰੇ ਲੋਕਾਂ ਵਾਸਤੇ ਫੈਸਲਾ ਐਲਾਨਿਆ ਗਿਆ, ਪਰ ਇਸ ਦੀ ਖਾਸ ਮਾਰ, ਖਾਸ ਨੁਕਸਾਨ ਸਿੱਖਾਂ ਨੂੰ ਹੋਣ ਵਾਲਾ ਹੈ, ਕਿਉਂਕਿ ਸਿੱਖਾਂ ਦਾ ਇੱਕ ਧਾਰਮਿਕ ਚਿੰਨ੍ਹ, ਜੋ ਕਿ ਲੋਕਾਂ ਵਾਸਤੇ ਸਿਰਫ ਇੱਕ ਧਾਰਮਿਕ ਚਿੰਨ੍ਹ ਹੋ ਸਕਦਾ ਹੈ ਦਸਤਾਰ, ਉਹ ਪੂਰੀ ਦੀ ਪੂਰੀ ਪਹਿਚਾਣ ਹੈ, ਜਿਸ ਨੂੰ ਲੈ ਕੇ ਹੁਣ ਵੱਡਾ ਵਿਵਾਦ ਖੜਾ ਹੋ ਰਿਹਾ। ਇਹ ਫੈਸਲਾ ਕੀਤਾ ਗਿਆ ਹੈ ਕੈਨੇਡਾ ਸਰਕਾਰ ਵੱਲੋਂ। ਕੈਨੇਡਾ ਦੀ ਕਿਊਬੈਕ ਸੂਬੇ ਦੀ ਸਰਕਾਰ ਨੇ ਇਹ ਫੈਸਲਾ ਲਿਆ, ਬਿੱਲ 21, ਬਿੱਲ 21 ਪੇਸ਼ ਕੀਤਾ, ਜਿਸ ਦੇ ਤਹਿਤ ਇਹ ਐਲਾਨਿਆ ਗਿਆ ਕਿ ਕੋਈ ਵੀ ਜਿਹੜੇ ਸਰਕਾਰੀ ਕਰਮਚਾਰੀ ਹੋਣਗੇ, ਡਿਊਟੀ ਤੇ ਹੋਣਗੇ ਜਦੋਂ, ਤਾਂ ਔਨ ਡਿਊਟੀ ਹੁੰਦਿਆਂ ਉਹ ਧਾਰਮਿਕ ਚਿੰਨ੍ਹ ਨਹੀਂ ਪਾ ਪਾਉਣਗੇ, ਇਸ ਉੱਤੇ ਪਾਬੰਦੀ ਲਾਈ ਜਾਏਗੀ। ਤਾਂ ਇਸ ਨੂੰ ਲੈ ਕੇ ਹੁਣ ਵਿਵਾਦ ਹੋ ਰਿਹਾ ਹੈ। ਇਸ ਦੀ ਚਪੇਟ ਦੇ ਵਿੱਚ ਕਿਹੜੇ-ਕਿਹੜੇ ਕਰਮਚਾਰੀ ਆਉਣਗੇ, ਤੁਹਾਨੂੰ ਦੱਸ ਦਿੰਦੇ ਹਾਂ, ਜਿਵੇਂ ਕਿ ਟੀਚਰ ਹੋ ਗਏ, ਜੋ ਸਰਕਾਰੀ ਟੀਚਰ ਹੋਣਗੇ, ਜਾਂ ਪੁਲਿਸ ਹੋ ਗਈ। ਇਸ ਤੋਂ ਇਲਾਵਾ ਜਿੰਨੇ ਵੀ ਕਰਮਚਾਰੀ ਹੋਣਗੇ ਵੱਖ-ਵੱਖ ਮਹਿਕਮਿਆਂ ਦੇ, ਉਹ ਸਰਕਾਰੀ ਚਿੰਨ੍ਹ ਨਹੀਂ ਪਾ ਪਾਉਣਗੇ। ਕੀ ਇਸ ਦਾ ਮਤਲਬ ਸਿੱਧੇ ਤੌਰ ਤੇ ਹੈ ਕਿ ਸਿੱਖਾਂ ਨੂੰ ਫਿਰ ਦਸਤਾਰ ਪਾਉਣ ਦੀ ਵੀ ਆਜ਼ਾਦੀ ਨਹੀਂ ਰਹੇਗੀ ਕੈਨੇਡਾ ਦੇ ਕਿਊਬੈਕ ਦੇ ਵਿੱਚ? ਤੇ ਜੇ ਅਜਿਹਾ ਹੁੰਦਾ ਤਾਂ ਫਿਰ ਇਹ ਤਾਂ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਸਿੱਖ ਜਥੇਬੰਦੀਆਂ ਨੇ ਇਹ ਐਲਾਨਿਆ ਤੇ ਨਾਲ ਕਿਹਾ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਇਹ ਸੰਵਿਧਾਨ ਦੇ ਉਲਟ ਤੇ ਨਾਲ ਹੀ ਧਰਮ ਪੱਖਪਾਤੀ ਹੈ। ਜਿੱਥੇ ਧਰਮ ਦੀ ਆਜ਼ਾਦੀ ਨੂੰ ਸੱਟ ਲਾਉਂਦਾ ਹੈ, ਉੱਥੇ ਹੀ ਸਿੱਖੀ ਪਹਿਚਾਣ ਨੂੰ ਇਸ ਦੇ ਨਾਲ ਵੱਡੀ ਮਾਰ ਪਏਗੀ ਤੇ ਇਹ ਕਦੇ ਵੀ ਗਵਾਰਾ ਨਹੀਂ। ਬਿੱਲ 21 ਕੈਨੇਡਾ ਦੇ ਕਿਊਬੈਕ ਸੂਬੇ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਦਾ ਫਰਮਾਨ ਇਹ ਹੈ ਕਿ ਕੋਈ ਵੀ ਸਰਕਾਰੀ ਕਰਮਚਾਰੀ, ਟੀਚਰ, ਪੁਲਿਸ ਪ੍ਰਸ਼ਾਸਨ ਦਾ ਕੋਈ ਕਰਮਚਾਰੀ ਜਾਂ ਹੋਰ ਜਿੰਨੇ ਵੀ ਸਰਕਾਰੀ ਅਦਾਰੇ ਹੋਣਗੇ, ਉਹ ਧਾਰਮਿਕ ਚਿੰਨ੍ਹ ਨਹੀਂ ਪਾ ਪਾਉਣਗੇ।